ਸਤਿ ਸ਼੍ਰੀ ਅਕਾਲ ਜੀ। ਜਿੱਥੇ ਅੱਜ ਸਾਰਾ ਦੇਸ਼ ਮਹਿਲਾ ਡਾਕਟਰ ਨਾਲ ਕਲਕੱਤਾ ਵਿਖੇ ਹੋਏ ਬਲਾਤਕਾਰ ਅਤੇ ਕਤਲ ਮਾਮਲੇ ਨੂੰ ਲੈ ਕੇ ਜੂਝ ਰਿਹਾ ਹੈ ਔਰ ਵੱਡੇ ਵੱਡੇ ਧਰਨੇ ਲੱਗ ਰਹੇ, ਡਾਕਟਰ ਸੜਕਾਂ ਦੇ ਉਤਰੇ ਹੋਏ ਇਨਸਾਫ ਦੀ ਮੰਗ ਕਰ ਰਹੇ, ਉੱਥੇ ਇੱਕ ਬੜਾ ਹੀ ਸ਼ਰਮਨਾਕ ਮਾਮਲਾ ਜ਼ੀਰਕਪੁਰ ਤੋਂ ਸਾਹਮਣੇ ਆਇਆ। ਦੱਸ ਦਈਏ ਕਿ ਇੱਕ ਮਾਸੂਮ ਬੱਚੀ, 12ਵੀਂ ਕਲਾਸ ਦੀ ਨਾਬਾਲਗ ਬੱਚੀ ਨਾਲ ਬਲਾਤਕਾਰ ਦਾ ਮਾਮਲਾ ਸਾਹਮਣੇ ਆਇਆ, ਜਬਰ ਜਨਾਹ ਦਾ ਮਾਮਲਾ ਸਾਹਮਣੇ ਆਇਆ ਔਰ ਬਲਾਤਕਾਰ ਔਰ ਜਬਰ ਜਨਾਹ ਕਰਨ ਵਾਲਾ ਕੋਈ ਹੋਰ ਨਹੀਂ, ਉਸ ਸਕੂਲ ਦਾ ਬੱਸ ਚਾਲਕ ਨਿਕਲਿਆ ਜਿੱਥੇ ਬੱਚੀ ਰੋਜ਼ਾਨਾ ਘਰ ਤੋਂ ਉਸ ਬੱਸ ਵਿੱਚ ਸਵਾਰ ਹੋ ਕੇ ਸਕੂਲ ਤੱਕ ਜਾਂਦੀ ਸੀ। ਬਹੁਤ ਹੀ ਸੋਚਣ ਦਾ ਵਿਸ਼ਾ ਹੈ, ਬਹੁਤ ਹੀ ਗੰਭੀਰਤਾ ਦਾ ਵਿਸ਼ਾ ਹੈ ਕਿ ਨਾਮੀ ਗ੍ਰਾਮੀ ਸਕੂਲ, ਚੰਡੀਗੜ੍ਹ ਦਾ ਇੱਕ ਬਹੁਤ ਹੀ ਨਾਮੀ ਗ੍ਰਾਮੀ ਸਕੂਲ ਹੈ, ਉਸ ਸਕੂਲ ਦਾ ਬੱਸ ਚਾਲਕ ਬੱਚੀ ਨੂੰ ਬਲੈਕਮੇਲ ਕਰਦਾ ਸੀ। ਉਸ ਦੀਆਂ ਐਡਿਟ ਕਰਕੇ ਫੋਟੋਆਂ, ਨਿਊਡ ਫੋਟੋਆਂ ਦਿਖਾ ਕੇ ਉਸ ਨੂੰ ਬਲੈਕਮੇਲ ਕਰਦਾ ਰਿਹਾ ਔਰ ਇੱਥੋਂ ਤੱਕ ਬੱਚੀ ਨੇ ਆਪਣੀ ਸ਼ਿਕਾਇਤ ਦੇ ਵਿੱਚ ਦੱਸਿਆ ਕਿ ਬੱਸ ਚਾਲਕ ਉਸਦੇ ਘਰ ਤੱਕ ਆ ਜਾਂਦਾ ਸੀ। ਜਦੋਂ ਉਸਦੇ ਮਾਤਾ ਪਿਤਾ ਡਿਊਟੀ ਤੇ ਚਲੇ ਜਾਂਦੇ ਸੀ ਤਾਂ ਉਸਦੇ ਘਰ ਆ ਕੇ ਉਸ ਨਾਲ ਜਬਰ ਜਨਾਹ ਕੀਤਾ ਜਾਂਦਾ ਸੀ। ਬਹੁਤ ਹੀ ਗੰਭੀਰਤਾ ਦਾ ਵਿਸ਼ਾ ਕਿ ਬੱਸ ਚਾਲਕ ਜਿਸ ਬੱਚੀ ਨੂੰ ਰੋਜ਼ਾਨਾ ਘਰ ਤੋਂ ਸਕੂਲ ਤੱਕ ਅਤੇ ਸਕੂਲ ਤੋਂ ਘਰ ਤੱਕ ਲੈ ਕੇ ਆਉਂਦਾ ਸੀ, ਉਹ ਬੱਸ ਚਾਲਕ ਜਿਹੜਾ ਹੈਗਾ ਮਾਸੂਮ ਬੱਚੀ, ਨਾਬਾਲਗ ਬੱਚੀ ਦਾ ਰੇਪ ਕਰਦਾ ਰਿਹਾ, ਉਸ ਨਾਲ ਜਬਰ ਜਨਾਹ ਕਰਦਾ ਰਿਹਾ। ਬਹੁਤ ਹੀ ਗੰਭੀਰਤਾ ਨਾਲ ਸੋਚਣ ਦਾ ਵਿਸ਼ਾ ਹੈ। ਹਾਲਾਂਕਿ ਇਸ ਸੰਬੰਧੀ ਜ਼ੀਰਕਪੁਰ ਪੁਲਿਸ ਦੇ ਹੱਥ ਜਦੋਂ ਕੰਪਲੇਂਟ ਲੱਗੀ, ਜ਼ੀਰਕਪੁਰ ਪੁਲਿਸ ਨੇ ਮੁਕੱਦਮਾ ਦਰਜ ਕਰਕੇ ਉਸ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ। ਦੱਸ ਦਈਏ ਕਿ ਮਾਮਲਾ ਗੰਭੀਰਤਾ ਨਾਲ ਸੋਚਣ ਵਾਲਾ ਹੈਗਾ ਕਿ ਸਕੂਲ ਦੇ ਬੱਸ ਚਾਲਕ ਜੋ ਰੋਜ਼ਾਨਾ ਬੱਚਿਆਂ ਨੂੰ ਘਰੋਂ ਸਕੂਲ ਅਤੇ ਸਕੂਲ ਤੋਂ ਘਰ ਤੱਕ ਛੱਡਣ ਆਉਂਦੇ ਆ, ਉਹ ਅਜਿਹਾ ਕਾਰਨਾਮਾ ਕਰਨ ਤਾਂ ਸਾਡੇ ਬੱਚੇ ਕਦੋਂ ਤੱਕ ਸੇਫ ਰਹਿਣਗੇ? ਹਾਲਾਂਕਿ ਇਸ ਸੰਬੰਧੀ ਜੀਰਕਪੁਰ ਪੁਲਿਸ ਦੇ ਹੱਥ ਵੱਡੀ ਕਾਮਯਾਬੀ ਲੱਗੀ। ਉਹਨਾਂ ਨੇ ਮੁਕੱਦਮਾ ਦਰਜ ਕਰਕੇ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ। ਦੋਸ਼ੀ ਦੀ ਸ਼ਨਾਖਤ ਮੁਹੰਮਦ ਰਜ਼ਾਕ ਵਜੋਂ ਹੋਈ ਹੈ, ਜੋ ਮਨੀ ਮਾਜਰਾ ਦਾ ਵਸਨੀਕ ਸੀ। ਉਸ ਨੂੰ ਗ੍ਰਿਫਤਾਰ ਕਰਕੇ ਮੁਕੱਦਮਾ ਦਰਜ ਕਰਕੇ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਇਸ ਤੋਂ ਇਲਾਵਾ ਦੱਸ ਦਈਏ ਕਿ ਜੀਰਕਪੁਰ ਵਿੱਚ ਇੱਕ ਹੋਰ ਬਲਾਤਕਾਰ ਦਾ ਮਾਮਲਾ ਦਰਜ ਹੋਇਆ, ਜਿਸ ਵਿੱਚ ਇੱਕ ਮਹਿਲਾ, 23 ਸਾਲਾ ਮਹਿਲਾ ਨੇ ਆਰੋਪ ਲਗਾਇਆ ਕਿ ਰਾਮ ਗੋਪਾਲ ਨਾਮਕ ਵਿਅਕਤੀ ਉਸ ਨਾਲ ਵਿਆਹ ਦਾ ਝਾਂਸਾ ਦੇ ਕੇ ਬਲਾਤਕਾਰ ਕਰਦਾ ਰਿਹਾ, ਜਬਰ ਜਨਾਹ ਕਰਦਾ ਰਿਹਾ। ਜਦੋਂ ਉਹ ਗਰਭਵਤੀ ਹੋ ਗਈ ਤਾਂ ਉਸ ਰਾਮ ਗੋਪਾਲ ਦੋਸ਼ੀ ਨੇ ਉਸ ਮਹਿਲਾ ਨਾਲ ਵਿਆਹ ਕਰਾਉਣ ਤੋਂ ਇਨਕਾਰ ਕਰ ਦਿੱਤਾ ਔਰ ਫਰਾਰ ਹੋ ਗਿਆ। ਪੁਲਿਸ ਨੇ ਇਸ ਸੰਬੰਧੀ ਮਾਮਲਾ ਦਰਜ ਕਰਕੇ ਦੋਸ਼ੀ ਦੀ ਭਾਲ ਜਿਹੜੀ ਆਰੰਭ ਕਰ ਦਿੱਤੀ।
21st of August ਨੂੰ ਸਾਡੀ ਇੱਕ ਲੇਡੀ ਆਫੀਸਰ ਹੈਗੀ ਹੈ ਏਐਸਆਈ ਨਿਰਮਲ ਕੌਰ, ਉਹਨੇ ਇੱਕ ਲੜਕੀ ਜਿਹਦੀ ਉਮਰ ਹੈਗੀ 17 ਇਅਰਸ, ਉਹਦੀ ਇੱਕ ਸਟੇਟਮੈਂਟ ਰਿਕਾਰਡ ਕੀਤੀ ਹੈ ਤੇ ਸ਼ੀ ਅਲੈਜਡ ਕਿ ਵੀ ਇੱਕ ਮੁਹੰਮਦ ਰਜ਼ਾਕ ਨਾਮ ਦਾ ਬੰਦਾ ਹੈਗਾ ਕਿ he is a bus driver, ਜਿਹੜੇ ਸਕੂਲ 'ਚ ਉਹ ਪੜ੍ਹਦੀ ਹੈਗੀ ਹੈ ਉਹ ਉਸੇ ਸਕੂਲ ਦਾ ਬੱਸ ਡਰਾਈਵਰ ਹੈਗਾ, not the bus driver of the bus ਜਿਹਦੇ ਵਿੱਚ ਉਹ ਸਕੂਲ 'ਚ ਟਰੈਵਲ ਕਰਦੀ ਹੈ, ਬਟ ਉਹ ਜਿਹੜਾ ਬੰਦਾ ਹੈਗਾ, for the past few months ਉਹ ਬੰਦਾ ਉਹਨੂੰ ਕਨਸੀਕੁਐਂਟਲੀ ਥ੍ਰੈਟਨ ਕਰਕੇ ਤੇ ਉਹਦੀਆਂ ਨਿਊਡ ਪਿਕਚਰਸ ਨੂੰ ਵਾਇਰਲ ਕਰਨ ਦਾ ਥ੍ਰੈਟਨਿੰਗ ਉਹ ਦੇ ਕੇ ਉਹਨੂੰ ਉਹਦੇ ਨਾਲ ਫਿਜ਼ੀਕਲ ਰਿਲੇਸ਼ਨਸ ਬਣਾ ਰਿਹਾ ਹੈਗਾ। ਇਨਫੋਰਮੇਸ਼ਨ ਰਿਸੀਵ ਕਰਦੇ ਸਾਰ ਅਸੀਂ FIR number 366 2024, police station Zirakpur, under section 376, 506 ਤੇ 6 ਪੌਕਸੋ ਐਕਟ ਰਜਿਸਟਰ ਕੀਤੀ ਹੈ। ਕਨਸੀਕੁਐਂਟਲੀ ਅਸੀਂ ਜੋ ਅਕਿਊਜ਼ਡ ਹੈਗਾ ਹੈ, ਮੁਹੰਮਦ ਰਜ਼ਾਕ, ਉਹਨੂੰ ਅਰੈਸਟ ਕਰ ਲਿਆ ਹੈਗਾ ਤੇ ਉਹਦਾ 2 ਦਿਨਾਂ ਦਾ ਪੁਲਿਸ ਰਿਮਾਂਡ ਆਬਟੇਨ ਕੀਤਾ ਹੈਗਾ।
ਸਰ, ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਕੁਝ ਆਇਆ ਕਿ ਹੋਰ ਵੀ ਕੋਈ ਬੱਚੇ ਨਾਲ ਕੋਈ ਗਲਤ ਕੰਮ ਜਾਂ ਕਿਸ ਤਰ੍ਹਾਂ ਦੀ ਕੋਈ ਬਲੈਕਮੇਲਿੰਗ ਤਾਂ ਨਹੀਂ ਕੀਤੀ?
We have written a letter to the school authorities ਜੋ ਟੂ ਅਸਰਟਨ ਕਿ ਵੀ ਇਹ ਜੋ ਅਕਿਊਜ਼ਡ ਹੈਗਾ, ਜੋ ਤੁਹਾਡੇ ਸਕੂਲ 'ਚ as a bus driver work ਕਰਦਾ ਸੀਗਾ, ਉਹਨੂੰ ਪੁਲਿਸ ਨੇ ਐਪਰੀਹੈਂਡ ਅਰੈਸਟ ਕੀਤਾ ਇਨ ਦਿਸ FIR। ਅਗਰ ਉਹਦੇ ਖਿਲਾਫ ਕੋਈ ਹੋਰ ਵੀ ਕੰਪਲੇਂਟ ਹੈਗੀ ਹੈ ਤੇ they should bring it to our knowledge, and ਜੋ ਵੀ ਕੋਈ ਕੰਸਰਨ ਪੁਲਿਸ ਅਥਾਰਟੀਜ਼ ਹੋਊਗੀ, be it be us or any other, ਤਾਂ we'll not shy away from registering an FIR against.
Sir, ਕੋਈ ਹੋਰ ਵੀ ਇਹਨਾਂ ਦੇ ਪਰਿਵਾਰ ਨੂੰ ਮਾਰਨ ਦੀ ਵੀ ਧਮਕੀਆਂ ਵਗੈਰਾ ਦਿੰਦਾ ਸੀ, ਇਸ ਨੂੰ ਲੈ ਕੇ ਵੀ ਇਨਵੈਸਟੀਗੇਸ਼ਨ 'ਚ ਕੁਝ ਖੁਲਾਸਾ ਹੋਇਆ?
ਜੋ ਵਿਕਟਮ ਹੈਗੀ ਹੈ, ਉਹਨੇ ਆਪਣੀ ਇਨੀਸ਼ੀਅਲ ਕੰਪਲੇਂਟ ਦੇ ਵਿੱਚ ਹੀ ਇਹ ਚੀਜ਼ ਰਿਕਾਰਡ ਕਰਾਈ ਹੈਗੀ ਹੈ ਕਿ ਉਹਨੂੰ ਤੇ ਉਹਦੇ ਕੁਝ ਪਰਿਵਾਰਕ ਮੈਂਬਰਸ ਨੂੰ ਤੇ ਜਾਨੋਂ ਮਾਰਨ ਦੀਆਂ ਧਮਕੀਆਂ ਦੇ ਕੇ he used to make these ਜੋ ਫਿਜ਼ੀਕਲ ਰਿਲੇਸ਼ਨ ਸੀਗੇ।
ਠੀਕ।